ਅੱਜ ਇੱਕ joint delegation Election Commission of India ਨੂੰ ਮਿਲਿਆ, ਜੋ SIT ਜੋ ਬੇਅਦਬੀ ਵਾਲਾ ਮੁੱਦਾ ਤੇ ਉਸ ਤੋਂ ਬਾਅਦ ਗੋਲੀ ਵਾਲੇ ਮੁੱਦੇ ਦੀ ਇਨਕੁਆਇਰੀ ਕਰ ਰਹੀ ਆ। ਉਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਮੇਨ ਅਫਸਰ ਸੀ Kunwar Vijay Pratap ਸਿੰਘ, ਉਸ ਦੇ ਟਰਾਂਸਫਰ ਦੇ ਆਰਡਰ ਨੂੰ ਰਿਵਿਊ ਕਰਨ ਲਈ ਤੇ ਉਹਨਾਂ ਨੂੰ ਵਾਪਸ ਲੈਣ ਦੇ ਲਈ ਅੱਜ ਜੁਆਇੰਟ ਇੱਕ ਵਫਦ ਜੋ ਪੋਲੀਟੀਕਲ ਪਾਰਟੀਆਂ ਦਾ, ਜਾਖੜ ਸਾਹਿਬ, ਬਾਜਵਾ ਸਾਹਿਬ ਤੇ ਲੀਡਰ ਆਫ ਆਪੋਜੀਸ਼ਨ ਹਰਪਾਲ ਸਿੰਘ ਜੀ ਚੀਮਾ, ਨਾਜਰ ਸਿੰਘ ਜੀ MLA ਸਾਹਿਬ ਤੇ ਇਹ ਮਿਲਿਆ ਤੇ ਇਲੈਕਸ਼ਨ ਕਮਿਸ਼ਨ ਨੂੰ ਸਾਰੀ ਸਿਚੁਏਸ਼ਨ ਦੀ ਜਾਣਕਾਰੀ ਕਰਵਾਈ ਆ ਤੇ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਇਹਦਾ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਹੋ ਰਿਹਾ। AKALI DAL ਬੜੀ ਦੇਰ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਇਨਵੈਸਟੀਗੇਸ਼ਨ ਨੂੰ ਰੋਕਿਆ ਜਾਵੇ, ਪਰ ਉਹ ਆਪਣੇ ਇਸ ਜੋ ਇਹਦੇ ਵਿੱਚ ਉਹ ਕਾਮਯਾਬ ਨਹੀਂ ਸੀ ਹੋਏ। ਪਰ ਹੁਣ ਇਹ Kunwar Vijay Pratap ਦੀ ਟਰਾਂਸਫਰ ਕਰਾਉਣ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਪਏਗਾ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਮੁੱਦਾ ਦਿਲ ਨੂੰ ਲੱਗਿਆ ਵਾ, ਕਿਉਂਕਿ ਪਹਿਲਾਂ ਵੀ ਜੋ 2015 'ਚ ਬੇਅਦਬੀ ਹੋਈ ਸੀ ਉਦੋਂ ਵੀ ਬੜਾ ਉਸ ਟਾਈਮ ਦੇ ਉੱਤੇ ਵੀ ਬਵਾਲ ਹੋਇਆ ਸੀ ਤੇ ਹੁਣ ਅੱਜ ਜਦੋਂ ਧਰਨਾ ਲੱਗਿਆ ਸੀ ਉਦੋਂ ਵੀ ਲੱਖਾਂ ਬੰਦੇ ਉੱਥੇ ਇਕੱਠੇ ਹੋ ਗਏ ਸੀ। ਤੇ ਹੁਣ ਇਸ ਟਾਈਮ ਤਾਂ ਕਿ ਪੰਜਾਬ ਦੀ ਸ਼ਾਂਤੀ ਨਾ ਖਰਾਬ ਹੋਵੇ, ਇਸ ਕਰਕੇ ਜਿਹੜੀ ਇਹ ਇਨਵੈਸਟੀਗੇਸ਼ਨ ਆ ਇਹ ਪ੍ਰੋਪਰ ਚੱਲੇ ਤਾਂ Kunwar Vijay Pratap ਦੀ ਟਰਾਂਸਫਰ ਦਾ ਫੈਸਲਾ ਵਾਪਸ ਲਿਆ ਜਾਵੇ ਤੇ ਇਸ ਦੇ ਕਰਕੇ ਅਸੀਂ ਉਹਨਾਂ ਨੂੰ ਮਿਲੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਮੁੱਖ ਮੰਤਰੀ ਜੀ ਦੀ ਵੀ ਜੋ ਚਿੱਠੀ ਆ ਉਹਨਾਂ ਨੂੰ ਆ ਗਈ ਆ ਤੇ ਉਹ ਕੰਸੀਡਰ ਕਰ ਰਹੇ ਆ, ਇਹ ਤੇ ਵਿਚਾਰ ਹੁਣ ਕਰ ਰਹੇ ਆ। ਅੱਜ ਸਾਡੀ ਵੀ ਬਹਿਸ ਜੋ ਪੂਰੀ ਡਿਸਕਸ਼ਨ ਉਹਨਾਂ ਨਾਲ ਹੋਈ, ਜਾਖੜ ਸਾਹਿਬ ਨੇ, ਬਾਜਵਾ ਸਾਹਿਬ ਨੇ, ਚੀਮਾ ਸਾਹਿਬ ਨੇ, ਨਾਜਰ ਸਿੰਘ ਜੀ ਨੇ, ਸਭ ਨੇ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਦਾ ਪੰਜਾਬ ਦੇ ਵਿੱਚ ਉਲਟਾ ਅਸਰ ਹੋਏਗਾ ਤੇ ਇਹ ਇਲੈਕਸ਼ਨ ਦੇ ਵਿੱਚ ਸਮਾਂ ਸਮੂਥ ਇਲੈਕਸ਼ਨ ਦੀ ਬਜਾਏ ਕਹੀਂ ਇਹ ਨਾ ਹੋਵੇ ਕਿ ਇਹ ਮਾਹੌਲ ਹੀ ਅਲੱਗ ਤਰ੍ਹਾਂ ਦਾ ਬਣ ਜਾਵੇ। ਤੇ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਉਹ ਸਾਰੀਆਂ ਚੀਜ਼ਾਂ ਉੱਤੇ ਵਿਚਾਰ ਕਰਕੇ ਤੇ ਫੈਸਲਾ ਲੈਣਗੇ, ਜਲਦੀ ਫੈਸਲਾ ਲੈ ਕੇ ਤੇ ਇਹਦੇ ਬਾਰੇ ਦੱਸਿਆ ਜਾਊਗਾ। ਜਾਖੜ ਸਾਹਿਬ।
ਦੇਖੋ, ਅੱਜ ਸਾਰੇ ਮਿਲ ਕੇ ਆਏ, ਸਾਰੇ ਦੇ ਸਾਰੇ ਅੱਜ ਫੂਲਕਾ ਸਾਹਿਬ, ਚੀਮਾ ਸਾਹਿਬ, ਨਾਜ਼ਰ ਸਿੰਘ ਜੀ ਤੇ ਸਾਡੇ ਕੈਬਨਿਟ ਮਿਨਿਸਟਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਅਸੀਂ ਇੱਕ ਸਾਰੇ ਪਾਰਟੀਆਂ ਦਾ ਵਫਦ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਹਾਂ ਤੇ ਉਹਨਾਂ ਨੂੰ ਇਸ ਗੱਲ ਵਾਸਤੇ ਬੇਨਤੀ ਕੀਤੀ ਹੈ ਵੀ ਉਹ ਆਪਣਾ ਜਿਹੜਾ ਉਹਨਾਂ ਨੇ ਆਰਡਰ ਕੀਤਾ ਸੀਗਾ Kunwar Vijay Pratap ਸਿੰਘ ਨੂੰ ਟਰਾਂਸਫਰ ਕਰਨ ਦਾ SIT ਚੋਂ, ਉਹਨੂੰ ਰਿਵਿਊ ਕਰਨ, ਤਾਂ ਕਿ ਆਹ ਜਿਹੜੀ ਜਾਂਚ ਹੈ, ਜਿਹੜੀ ਪੰਜਾਬ ਦੇ ਲੋਕਾਂ ਦੇ ਕਾਲਜੇ ਜਿਹੜੇ ਵਲੂੰਧਰੇ ਪਏ ਹੈ, ਉਹਨਾਂ ਦੇ ਉਸ ਜਾਂਚ ਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾ ਸਕੇ। ਆਹ ਜਿਹੜਾ ਜ਼ਖਮ ਹੈ ਪੰਜਾਬ ਦੇ ਲੋਕਾਂ ਦੇ ਦਿਲ ਤੇ ਬੇਅਦਬੀ ਨੂੰ ਲੈ ਕੇ ਨਿਹੱਥੇ ਜਿਹੜੇ ਸਿੰਘ ਮਾਰੇ ਗਏ, ਇੱਕ ਪੰਥ ਦੀ ਸਰਕਾਰ ਹੋਵੇ, ਪੰਥਕ ਸਰਕਾਰ ਦੇ ਟਾਈਮ ਦੇ ਅੰਦਰ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ ਉਸ ਜਨਰਲ ਡਾਇਰ ਨੂੰ, ਉਹਨਾਂ ਜਿਹੜੇ ਅੱਜ ਦੇ ਮਾਡਰਨ ਜ਼ਮਾਨੇ ਦੇ ਜਨਰਲ ਡਾਇਰ ਹੈ, ਉਹਨਾਂ ਨੂੰ ਕਾਨੂੰਨ ਦੀ ਗਿਰਫਤ 'ਚ ਲਿਆ ਜਾ ਸਕੇ, ਇਹਦੇ ਵਾਸਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨੂੰ ਰਿਵਿਊ ਕਰਨ, ਕਿਉਂਕਿ ਸਾਡਾ ਮੰਨਣਾ ਹੈ ਤੇ ਆਪਣਾ ਸਾਰਾ ਪੱਖ ਅਸੀਂ ਉਹਨਾਂ ਸਾਹਮਣੇ ਰੱਖ ਕੇ ਆਏ ਹਾਂ ਕਿ ਕੁੰਵਰ VIJAY PRATAP ਸਿੰਘ ਨੇ ਕਿਤੇ ਵੀ ਕੋਡ ਆਫ ਕੰਡਕਟ ਜਿਹੜਾ ਇਲੈਕਸ਼ਨ ਹੈ ਉਹਨੂੰ ਕਿਤੇ ਵੀ ਵਾਇਲੇਟ ਨਹੀਂ ਕੀਤਾ। ਤੇ ਅਗਰ ਕਿਤੇ ਕਿਤੇ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਰ ਰਹੇ ਤਾਂ ਜਿਸ ਤਰ੍ਹਾਂ ਮਾਇਆਵਤੀ ਜੀ ਨੂੰ ਜਾਂ ਯੋਗੀ ਜੀ ਜਿਹੜੇ ਮੁੱਖ ਮੰਤਰੀ ਹੈ ਯੂਪੀ ਹੈ, ਉਹਨਾਂ ਤੇ ਪ੍ਰੈਸ ਕਾਨਫਰੰਸ ਦੀ ਬੈਨ ਲਾਈ ਗਈ ਹੈ ਤੇ ਉਹਨਾਂ ਤੇ ਵੀ ਬੈਨ ਲਾ ਦੇਣ, ਪਰ ਜਿਹੜੀ ਪ੍ਰਕਿਰਿਆ SIT ਦੀ ਉਹਨੂੰ ਪ੍ਰਭਾਵਿਤ ਨਾ ਹੋਵੇ, ਇਸ ਗੱਲ ਨੂੰ ਧਿਆਨ 'ਚ ਰੱਖ ਕੇ ਆਪਣੇ ਫੈਸਲੇ ਨੂੰ ਰਿਵਿਊ ਕਰਨ। ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਕਿਹਾ ਵੀ ਅਸੀਂ ਆਲਰੇਡੀ, ਜਿਸ ਤਰ੍ਹਾਂ ਕਿ ਫੂਲਕਾ ਸਾਹਿਬ ਨੇ ਦੱਸਿਆ, ਕੈਪਟਨ ਅਮਰਿੰਦਰ ਸਿੰਘ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਵੀ ਉਹਨਾਂ ਨੇ ਸੰਗਿਆਨ ਉਹਨਾਂ ਨੇ ਲਿਆ ਵੀ ਅਸੀਂ ਉਸ ਤੇ ਆਲਰੇਡੀ ਗੌਰ ਕਰ ਰਹੇ ਹਾਂ ਤੇ ਅਸੀਂ ਮਸਲੇ ਤੇ ਜਲਦੀ ਕੋਈ ਫੈਸਲਾ ਲਵਾਂਗੇ। Thank you.
Cheema Sahib.
Joint delegation ਜਿਹੜਾ ਅੱਜ ਅਸੀਂ ਜਾਖੜ ਸਾਹਿਬ, ਤ੍ਰਿਪਤ ਬਾਜਵਾ ਜੀ, ਫੂਲਕਾ ਸਾਹਿਬ ਦੀ ਅਗਵਾਈ ਦੇ ਵਿੱਚ, ਨਾਜ਼ਰ ਸਿੰਘ ਮਾਨਸਾ ਜੀ, ਅਸੀਂ ਮਿਲ ਕੇ ਆਇਆਂਗੇ ਤਾਂ ਕਿ 2015 ਦੇ ਵਿੱਚ ਜੋ ਬੇਅਦਬੀ ਦੀਆਂ ਘਟਨਾਵਾਂ ਪੰਜਾਬ 'ਚ ਹੋਈਆਂ, ਬਹਿਬਲ ਕਲਾਂ ਦੇ ਵਿੱਚ, ਕੋਟਕਪੂਰਾ ਦੇ ਵਿੱਚ, ਜਦੋਂ ਕਿ ਪੰਥਕ ਸਰਕਾਰ ਜਿਹੜੀ ਕਿ ਅਖੌਤੀ ਪੰਥਕ ਸਰਕਾਰ ਕਹਾਉਂਦੀ ਸੀ, ਉਹਨਾਂ ਨੇ ਬੇਅਦਬੀ ਦੀ ਘਟਨਾਵਾਂ ਖੁਦ ਕਰਵਾਈਆਂ ਸੀਆਂ। ਅੱਜ ਜਿਹੜੇ ਤੱਥ ਤੋੜ ਮਰੋੜ ਕੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਸਾਹਮਣੇ ਪੇਸ਼ ਕੀਤੇ ਸੀ, ਉਹਨਾਂ ਦੇ ਰਿਵਿਊ ਕਰਨ ਦੇ ਲਈ ਆਇਆਂਗੇ ਵੀ ਕੁੰਵਰ VIJAY PRATAP ਨੂੰ ਦੁਬਾਰਾ ਬਹਾਲ ਕੀਤਾ ਜਾਵੇ, ਇਨਵੈਸਟੀਗੇਸ਼ਨ 'ਚ ਵਿਘਨ ਨਾ ਪਾਇਆ ਜਾਵੇ, ਕਿਉਂਕਿ ਜੇਕਰ ਇਨਵੈਸਟੀਗੇਸ਼ਨ ਰੁਕ ਗਈ ਤਾਂ ਮੈਂ ਸਮਝਦਾ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਐਵੀਡੈਂਸ ਆਉਣਾਗਾ, AKALI DAL ਦੇ ਬੰਦੇ ਜਾਂ ਹੋਰ ਜਿਹੜੇ ਵਿਅਕਤੀ ਜਿਹੜੇ ਵੀ ਦੋਸ਼ੀ ਨੇਗੇ, ਉਸ ਇਨਵੈਸਟੀਗੇਸ਼ਨ ਦੇ ਐਵੀਡੈਂਸ ਨੂੰ, ਜਿਹੜੇ ਐਵੀਡੈਂਸ ਦੇ ਪਾਰਟ ਨੂੰ ਡਿਸਟਰੋਏ ਕਰਨਗੇ। ਇਸ ਗੱਲ ਨੂੰ ਲੈ ਕੇ ਮਿਲ ਕੇ ਆਏ ਔਰ ਬੜਾ ਅੱਛਾ ਆਸ਼ਵਾਸਨ ਜਿਹੜਾ ਇਲੈਕਸ਼ਨ ਕਮਿਸ਼ਨ ਸਾਨੂੰ ਦਿੱਤਾ ਹੈਗਾ।
ਕਮਿਸ਼ਨਰ ਵੱਲੋਂ ਕੰਵਰ VIJAY PRATAP ਸਿੰਘ ਜੀ ਹੋਰਾਂ ਦੀ ਕੀਤੀ ਗਈ ਸੀ, ਉਹਦੇ ਨਾਲ ਇੱਕ ਮੈਸੇਜ ਗਲਤ ਗਿਆ ਵੀ ਸ਼ਾਇਦ ਬਾਦਲਸ ਹਜੇ ਵੀ ਆਪਣੀ ਜਿਹੜੀ ਰਿਟ ਪ੍ਰਵੇਲ ਕਰਦੇ ਨੇ, ਉਹ ਸੈਂਟਰ ਦੇ ਵਿੱਚ ਪ੍ਰੈਸ਼ਰ ਪਾ ਕੇ ਕੰਵਰ VIJAY PRATAP ਸਿੰਘ ਨੂੰ ਬਦਲਾ ਸਕਦੇ ਨੇ। ਇਹ ਮੈਸੇਜ ਲੋਕਾਂ 'ਚ ਬਹੁਤ ਗਲਤ ਗਿਆ ਹੈ। ਉਹਨਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਇਹ ਪੋਚਾ ਪਾਚੀ ਹੈ, ਕੋਈ ਇਨਵੈਸਟੀਗੇਸ਼ਨ ਨਹੀਂ ਹੈ ਪ੍ਰੋਪਰ, ਜਿਹਦੇ ਵਿੱਚ ਬਾਦਲ ਆਪਣੇ ਕਲੀਨ ਕੰਮ ਕਹ ਲਓ ਵੀ ਕਲੀਨ ਚਿੱਟ ਮਿਲੇਗੀ ਉਹਨਾਂ ਨੂੰ ਤੇ ਉਹ ਬਰੀ ਹੋ ਜਾਣਗੇ। ਲੋਕਾਂ 'ਚ ਇਸ ਪਰਸੈਪਸ਼ਨ ਨਾਲ ਜਿਹੜੀ ਇਲੈਕਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ, ਕਿਤੇ ਨਾ ਕਿਤੇ ਉਹ 'ਤੇ ਵੀ ਅਸਰ ਪਏਗਾ। ਅਸੀਂ ਉਸ ਨੂੰ ਲੈ ਕੇ ਅੱਜ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਸਾਰੀਆਂ ਪਾਰਟੀਆਂ ਦਾ ਵਫਦ ਮਿਲੇ ਸੀ। ਮੈਂ ਵੀ ਆਪਣੀ ਕਪੈਸਿਟੀ ਦੇ ਵਿੱਚ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਵਫਦ ਦੇ ਨਾਲ ਹੀ ਗਿਆ ਤੇ ਅਸੀਂ ਜਾ ਕੇ ਇਹ ਉਹਨਾਂ ਦਾ ਕੇਸ ਪਲੀਡ ਕੀਤਾ ਵੀ ਪੰਜਾਬ ਦੇ ਲੋਕ ਇਹ ਸਮਝਦੇ ਨੇ ਵੀ ਕੰਵਰ VIJAY PRATAP ਦੀ ਜਿਹੜੀ ਬਦਲੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਨਵੈਸਟੀਗੇਸ਼ਨ ਤੇ ਵੀ ਅਸਰ ਪਾਏਗੀ ਤੇ ਪੰਜਾਬ ਦੀ ਇਲੈਕਸ਼ਨ ਤੇ ਵੀ ਅਸਰ ਪਾਏਗੀ। ਉਸ ਨੂੰ ਲੈ ਕੇ ਜੋ ਚੀਫ ਇਲੈਕਸ਼ਨ ਕਮਿਸ਼ਨਰ ਸੀ, ਉਹਨਾਂ ਦਾ ਬੜਾ ਪੋਜ਼ਿਟਿਵ ਵਿਊ ਸੀ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਗੱਲ ਧਿਆਨ ਨਾਲ ਸੁਣ ਲਈ ਹੈ ਤੇ ਅਸੀਂ ਇਸ ਨੂੰ ਆਪਸ 'ਚ ਬੈਠ ਕੇ ਰਿਵਿਊ ਕਰਾਂਗੇ ਜਲਦੀ। ਇੰਨੀ ਸਾਡੀ ਗੱਲ ਹੋਈ ਹੈ। Thank you.
Phoolka Sahib, Cheema Sahib, Nazar Singh ji, ਸਾਡੇ ਆਪਸ 'ਚ ਰਾਜਨੀਤਿਕ ਵਿਰੋਧ ਹੋ ਸਕਦੇ ਹੈ, ਪਰ ਆਹ ਜਿਹੜਾ ਮਸਲਾ ਹੈ ਬੇਅਦਬੀ, ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਉਣਾ, ਪੰਥ ਦੀ ਪਿੱਠ 'ਚ ਛੁਰਾ ਘੋਂਪਣਾ, ਆਹ ਰਾਜਨੀਤੀ ਨਹੀਂ, ਆਹ ਰਾਜਨੀਤੀ ਦਾ ਮਸਲਾ ਨਹੀਂ, ਆਹ ਲੋਕਾਂ ਦੀ ਭਾਵਨਾ ਨਾਲ ਜੁੜਿਆ ਮਸਲਾ ਹੈ, ਪੰਜਾਬੀਆਂ ਦੀ ਭਾਵਨਾ ਨਾਲ ਜੁੜਿਆ ਮਸਲਾ ਹੈ, ਉਹਨਾਂ ਦੇ ਦਿਲ ਦਾ ਮਸਲਾ ਹੈ। ਇਸ ਕਰਕੇ ਸਾਰੀ ਪਾਰਟੀਆਂ ਆਪਣਾ ਰਾਜਨੀਤਿਕ ਵਿਰੋਧ ਇੱਕ ਪਾਸੇ ਰੱਖ ਕੇ ਇਕੱਠੇ ਹੋ ਕੇ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਆਹ ਗੱਲਾਂ ਕਹਿ ਕੇ ਆਏ ਵੀ ਇਹਨੂੰ ਸਿਰਫ ਰਾਜਨੀਤਿਕ ਦੇ ਐਂਗਲ ਨਾਲ ਨਾ ਦੇਖਿਆ ਜਾਵੇ, ਆਹ ਪੰਜਾਬ ਦੇ ਅਮਨ ਸ਼ਾਂਤੀ ਤੇ ਲੋਕਾਂ ਦੇ ਜਿਹੜੇ ਕਾਲਜਿਆਂ ਦੇ ਵਿੱਚ ਇੱਕ ਨਾਸੂਰ ਬਣਿਆ ਹੋਇਆ, ਉਹਨੂੰ ਧਿਆਨ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਮਸਲਾ ਹੈ ਉਹਨੂੰ ਉਸ ਨਜ਼ਰੀਏ ਨਾਲ ਦੇਖ ਕੇ ਇਹਨੂੰ ਰਿਵਿਊ ਕੀਤਾ ਜਾਵੇ।